ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡਾਕਟਰ ਸਾਹਿਬ ਉਹਨਾਂ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ 5-4 ਲੱਖ ਜਿਹੜੇ ਆ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਮਿਲ ਜਾਂਦੇ ਆ ਵੇਖਣ ਦੇ ਵਿੱਚ। ਸੋ ਖਰੀਦਦਾਰੀ ਤੁਸੀਂ ਕਰ ਸਕਦੇ ਜੇ ਤੇ ਕਾਫੀ ਪੁਰਾਣਾ ਕੰਮ ਆ ਵੀਰ ਉਹਨਾਂ ਦਾ, ਠੀਕ ਆ ਜੀ। ਆਨਲਾਈਨ ਡਿਲੀਵਰੀ ਵੀ ਜਿਹੜੀ ਦੋਸਤੋ ਵੀਰ ਕਰਾਉਂਦੇ ਆ ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਵੀ, ਤੇ ਵੱਡੇ ਪੱਧਰ ਤੇ ਦੋਸਤੋ ਜਿਹੜਾ ਕੰਮ ਆ ਇਹ ਬੈਕਗ੍ਰਾਉਂਡ ਆ, ਠੀਕ ਆ ਜੀ। ਫਿਲਹਾਲ ਜਿਹੜੇ ਪਸ਼ੂ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਉਹ ਦੋ ਵਹਿੜਾਂ ਆਪਾਂ ਦਿਖਾਉਣੀਆਂ ਤੁਹਾਨੂੰ, ਇੱਕ ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਅੰਗ ਦਿਖਾਵਾਂਗੇ, ਇੱਕ ਦੋਸਤੋ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਡੱਬੀ ਵਹਿੜ ਦਿਖਾਵਾਂਗੇ। ਸੋ ਬਾਕੀ ਪੂਰੀ ਡਿਟੇਲ ਆਪਾਂ ਵੀਰ ਸਾਹਿਬ ਤੋਂ ਲੈ ਲੈਂਦੇ ਆ, ਚੱਲਦੇ ਆ ਵੀਰ ਸਾਹਿਬ ਦੇ ਕੋਲ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਜੀ ਗੁਰੂ ਰਾਮਦਾਸ।
ਚਲੋ ਸ਼ੁਕਰ ਆ ਮਾਲਕ ਦਾ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਥੋੜਾ ਜਿਹਾ ਵਕਫਾ ਪੈ ਗਿਆ ਵਿੱਚ, ਬਾਕੀ ਮੈਨੂੰ ਪਤਾ ਲੱਗਾ ਸੀ ਵੀ ਥੋੜੀ ਜਿਹੀ ਆਪਾਂ ਆਨਲਾਈਨ ਡਿਲੀਵਰੀ ਜਿਹੜੀ ਕਰਵਾਉਂਦੇ ਆ ਉਧਰ।
ਹਾਂਜੀ ਹਾਂਜੀ ਸੰਧੂ ਸਾਹਿਬ, ਮਤਲਬ ਆਪਾਂ ਨੂੰ ਆਰਡਰ ਆਇਆ ਸੀ 40 ਗਾਵਾਂ ਦਾ ਤੇ 4 ਗੱਡੀਆਂ ਆਪਾਂ ਭਰਤੀਆਂ ਵਾ ਤੇ ਤਿੰਨਾਂ ਗੱਡੀਆਂ ਦਾ ਜੇ ਆਰਡਰ ਹੈਗਾ ਏ ਉਹ ਆਪਾਂ 2-4 ਦਿਨ ਖੋ ਗਏ, ਮਤਲਬ ਵਕਵਾ ਪੈਣਾ ਵਾ ਵਿੱਚ ਉਹਦੇ, ਤਾਂ ਕਰਕੇ ਆਪਾਂ ਮੈਂ ਵੀਡੀਓ ਪਾ ਲਈਏ ਕਿਉਂਕਿ ਆਪਣਾ ਕੰਮ ਰੁਕ ਗਿਆ ਸੀ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਭਾਲ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਮਾਫੀ ਚਾਹੁੰਦੇ ਆਪਾਂ ਵੀਰ ਭੈਣ ਭਰਾਵਾਂ ਤੋਂ, ਬੜੇ ਫੋਨ ਆਏ ਸੀ, ਪਰ ਆਪਾਂ ਮਾਫੀ ਮੰਗਦੇ ਸਾਰੇ ਵੀਰ ਭੈਣ ਭਰਾਵਾਂ ਤੋਂ।
ਚਲੋ ਕੋਈ ਗੱਲ ਨਹੀਂ। ਬਾਕੀ ਡਾਕਟਰ ਸਾਹਿਬ ਚਲੋ ਇੱਕ ਸੇਲ ਪਰਚੇਜ ਦਾ ਕੰਮ ਆ ਤੁਹਾਡਾ, ਮੈਨੂੰ ਲੱਗਦਾ ਵੀ ਉੱਧਰ ਵੀ ਤੁਸੀਂ 8-8 10-10 ਪਸ਼ੂ ਜਦੋਂ ਇੱਕੇ ਵਾਰੀ।
ਹਾਂਜੀ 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 ਸੰਧੂ ਸਾਹਿਬ, 10-10 ਪਸ਼ੂ ਗੱਡੀ ਟਰੱਕ ਆਉਂਦਾ ਸੀ, ਟਰੱਕ ਦੇ ਵਿੱਚ 12 ਚੱਕੀ ਗੱਡੀ ਹੁੰਦੀ ਆ ਜਿਹਦੇ ਵਿੱਚ ਘੱਲੀਆਂ ਜੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ
ਤੇ ਅੱਜ ਵੀ ਆਪਾਂ ਬਹੁਤ ਸੋਹਣੀ ਇੱਕ ਹੈਵੀ ਬਾਡੀ weight ਦੀ ਜਿਹੜੀ ਇਹ ਵਹਿੜ ਸੇਲ ਕਰਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਦਾ ਰਿਕਾਰਡ ਵੀ ਪਿਆ ਵਾ, ਕਿਸੇ ਨੇ ਰਿਕਾਰਡ ਲੈਣਾ ਆਪਾਂ ਰਿਕਾਰਡ ਦੇ ਦਾਂਗੇ। ਜਿੱਗ ਦਾ ਇਹਨੂੰ ਸੀਮਨ ਭਰਿਆ ਗਾੜੀ ਹਾਂਜੀ, 30 ਲੀਟਰ ਇਹਨੇ ਦੂਜੇ ਸੂਏ ਦੁੱਧ ਭਰਿਆ ਸੀ, ਜਿਹੜਾ ਸਹੀ ਦੁੱਧ ਭਰਿਆ ਜੀ 30 ਲੀਟਰ ਇਹਨੇ ਦੁੱਧ।
ਜਿੱਗ ਦਾ। ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਦੋ ਨਗ ਨੇ, ਦੋ ਨਗਾਂ ਦੀ ਆਪਾਂ ਡਿਟੇਲ ਵੀਰ ਸਾਹਿਬ ਤੋਂ ਲੈਂਦੇ ਆ, ਖੋਲ ਕੇ ਤੋੜ ਕੇ ਦਿਖਾ ਦਾਂਗੇ ਤੁਹਾਨੂੰ, ਨਾਲ ਦੀ ਨਾਲ ਰੇਟ ਭਾਅ ਪੜਤਾ ਵੀ ਬਿਲਕੁਲ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਸਾਰੇ ਮੇਰੇ ਵੀਰ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ, ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਜਿਹੜੀ ਸ਼ੇਅਰ ਜ਼ਰੂਰ ਕਰਿਆ ਕਰੋ। ਆਓ ਕਰਦੇ ਹਾਂ ਗੱਲ। ਲਓ ਵੀ ਦੋਸਤੋ, ਸ਼ੁਰੂਆਤ ਕਰ ਲਵਾਂਗੇ, ਠੀਕ ਹੈ ਜੀ। ਦੋ ਵੈੜਾਂ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਬੁਰਜ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ ਵੀਰ ਸਾਹਿਬ ਉਹਨਾਂ ਦੇ ਕੋਲ, ਠੀਕ ਹੈ ਜੀ। ਤੇ ਪਿੰਡ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਮਾਝੇ ਦਾ ਪਿੰਡ ਆ, ਵੱਡਾ ਪਿੰਡ ਸਭਰਾ, ਸਾਰੇ ਵੀਰਾਂ ਨੂੰ ਪਤਾ ਹੈ, ਲੋਕਲ ਵੀਰਾਂ ਨੂੰ। ਤੋਂ ਦੂਰੋਂ ਨੇੜੋਂ ਕਿਸੇ ਵੀਰ ਨੇ ਉਹਨਾਂ ਮਾਲਵੇ ਵਾਲੀ ਸਾਈਡ ਤੋਂ ਤੇ ਹਰੀਕੇ ਪੱਤਨ ਤੋਂ ਵੀ ਕੋਈ 8-10 ਕਿਲੋਮੀਟਰ ਦੀ ਦੂਰੀ ਆ। ਤੇ ਬੁਰਜ ਮਿਲਕ ਫਾਰਮ ਜਿਹੜਾ ਦੋਸਤੋ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, 98777 ਤੇ 35030 84379 33549 ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਸਾਹਿਬ ਦੇ ਨਾਲ, ਠੀਕ ਹੈ ਜੀ। ਸੋ ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਮੇਰਾ ਵੀਰ ਤੁਸੀਂ ਘਰ ਵਿਜ਼ਿਟ ਕਰਕੇ ਦੋਸਤੋ ਨਰਕ ਪਰਖਾ ਤਸੱਲੀ ਕਰ ਲਿਓ। ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਜ਼ਿਕਰ ਕੀਤਾ ਵੀਰੇ, ਦੋ ਐਨੀਮਲ ਅੱਜ ਆਪਣੇ ਕੋਲ ਵਿਕਾਊ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਵਹਿੜਾਂ ਵਾ, ਇਹ ਵਾਲੀ ਗੱਭਣਿਆ, ਕੋਈ ਦੂਜੇ ਮੱਲੇ ਕੋਈ ਤੀਜੇ ਮੱਲੇ, ਆਪੋ ਆਪਣੀ ਸਮਝ ਪਏ।
ਹਾਂਜੀ ਹਾਂਜੀ,
ਜਿਹੜੇ ਦੂਜੇ ਸੂਏ ਦੁੱਧ ਜਿਹੜਾ ਕੱਢਿਆ ਜੀ ਉਹ 30, ਉਹਨਾਂ 32 ਕਿਹਾ, ਆਪਾਂ ਘੱਟ ਹੀ 2 ਲੀਟਰ ਕਵਾਂਗੇ ਕਿਉਂਕਿ ਆਪਾਂ ਆਨਲਾਈਨ ਕੰਮ ਕਰਨਾ।
ਅੱਛਾ ਜੀ।
30 ਲੀਟਰ ਦੁੱਧ ਜਿਹੜਾ ਵਧੀਆ ਭਰ ਦੂਗੀ। ਆ ਤੇ ਜੀ ਗੱਭਣ ਆ ਜੀ।
ਅੱਜ ਸੂਈ ਨੂੰ ਕਿੰਨੇ ਕੁ ਟਾਈਮ ਹੋਇਆ? ਇਹ ਗੱਭਣ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਗੱਭਣ ਆ ਦੋਸਤੋ, ਤਿਆਰੀ ਵਾਲੀ ਆ ਤੇ
ਮਤਲਬ ਦਿਨ ਇਹਦੇ 8 ਦਿਨ ਬਾਕੀ ਆ, ਵੈਸੇ ਤਿਆਰੀ ਆ ਬਿਲਕੁਲ ਹੀ ਬੈਠ ਦੇ ਬਾਕੀ ਮੌਸਮ ਬਹੁਤ ਵਧੀਆ ਸੰਧੂ ਸਾਹਿਬ ਆਉਂਦੇ ਆ, ਰਹਿ ਗਏ 20 ਦਿਨ ਗਰਮੀ ਦੇ, ਮੁੜ ਕੇ ਵੀ ਤੁਹਾਨੂੰ ਪਤਾ ਵੀ ਬਹੁਤ ਵਧੀਆ ਮੌਸਮ।
ਓਕੇ, ਪਰ ਰੋਤਾ ਕਰਮ ਵਾਲੀਆਂ ਦੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਜਰਸੀ ਤੇ ਆਇਰ ਸ਼ਰ ਰੰਗ ਪ੍ਰਿੰਟ ਨੂੰ ਵੇਖੀਏ ਤੇ ਆਇਰ ਸ਼ਰ ਦਾ ਤੁਸੀਂ ਕਲਰ ਵੇਖ ਸਕਦੇ ਜੇ, ਤੇ ਜੇਕਰ ਸਟਰਕਚਰ ਵੇਖੀਏ ਬਿਲਕੁਲ ਆਪਾਂ ਫੇਸ ਕੁਆਲਿਟੀ ਤੋਂ, ਇਹ ਬਿਲਕੁਲ ਜਰਸੀ ਬਰੀਡ ਦੇ ਵਿੱਚ ਆ ਤੇ ਛੋਟਾ ਕੰਨ, ਬਹੁਤ ਸੋਹਣੇ ਫੇਸ ਕੁਆਲਿਟੀ ਦੇ ਵਿੱਚ।
ਫੇਸ ਕੁਆਲਿਟੀ ਸਮੋਲ ਜਿਹਾ ਕੰਨ ਵੇਖ ਲਓ। ਹਾਂਜੀ। ਬਾਕੀ ਇੰਨੀ ਹਾਈਟ ਬਾਡੀ ਜਰਸੀ ਜਾਂ ਸ਼ਹਿਰ ਦੇ ਵਿੱਚ ਸੰਧੂ ਸਾਹਿਬ ਬਹੁਤ ਘੱਟ ਵੇਖਣ ਨੂੰ ਮਿਲਦੀ ਆ।
ਲਓ ਜੀ, ਸੋ ਨਿੱਗਰ ਬਹੁਤ ਆ ਦੋਸਤੋ। ਵਜਨ ਲੋਡ ਨਾਰਮਲੀ ਤੁਸੀਂ ਆ ਵੇਖ ਕੇ ਆਪ ਜੱਜਮੈਂਟ ਕਰ ਲੈਣੀ। ਵਜਨ ਲੋਡ ਫੁੱਲ ਬਟਾ ਫੁੱਲ ਆ, ਠੀਕ ਆ ਜੀ। ਪੂਰੀ ਭਾਰੀ ਆ, ਵਜਨ ਲੋਡ ਆ, ਚੌੜਾ ਪਿੱਠ ਪੂੜਾ, ਇੱਕ ਮੱਝਾਂ ਵਾਲਾ ਦੋਸਤੋ ਇਹਨੂੰ ਪਿੱਠ ਪੂੜਾ ਲੱਗਾ ਕਰਮ ਵਾਲੀ ਨੂੰ, ਪੂਰਾ ਚੌੜਾ। ਤਾਂ ਥੱਲਿਓਂ ਲੇਵੇ ਹਵਾਨੇ ਦੀ ਵੀ ਪੂਰੀ ਖਬਰਦਾਰ, ਪੰਡਾਂ ਪਾਈ ਖੜੀ ਆ ਕਰਮ ਵਾਲੀ, ਠੀਕ ਆ ਜੀ। ਤੇ 30 ਲੀਟਰ ਡਾਕਟਰ ਸਾਹਿਬਾਂ ਦਾ ਵੀ 30 ਕੁ ਲੀਟਰ ਦੁੱਧ ਇਹਨੂੰ ਚੋਣਾ ਚਾਹੀਦਾ, ਪਲੱਸ ਚੱਲਣੀ ਚਾਹੀਦੀ ਹੈ। ਫਿਲਹਾਲ ਕੋਈ ਵੀਰ ਗਰਮੀ ਦਾ ਹੁਣ ਜਿਹੜਾ ਸੀਜ਼ਨ ਆ, ਰੁੱਤ ਗਰਮੀ ਦੀ ਆ, ਉਸ ਅਕੋਰਡਿੰਗ ਤੁਸੀਂ ਤਕਰੀਬਨ
ਸੰਧੂ ਸਾਹਿਬ ਇਹਨੇ ਵੈਸੇ ਵੀ 8 ਤੋਂ 10 ਦਿਨ ਲੈ ਜਾਣੇ, ਫਿਰ ਵੀ ਇਹਨੇ ਚਲੋ 10 ਦਿਨ ਨਿਕਲ ਜਾਣੇ ਆ।
ਆਹਾ ਹਾ ਬਿਲਕੁਲ।
ਤੇ ਬਹੁਤ ਵਧੀਆ ਮੌਸਮ ਦੇ ਵਿੱਚ ਸੂਣੀ ਆ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ। ਬਾਕੀ ਇਹਦੀ ਫੇਸ ਕੁਆਲਿਟੀ, ਲੈਂਥ, ਬਰੀਡ, ਮੂੰਹ ਸੰਧੂ ਸਾਹਿਬ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਰਸੀ ਵਾਲਾ ਲੱਗਾ, ਵੈਸੇ ਐਰ ਸ਼ਹਿਰ ਦੇ ਵਿੱਚ ਵੀ ਆ ਜਾਂਦੀ ਆ।
ਹਾਂਜੀ ਹਾਂਜੀ।
ਹਾਂਜੀ, ਜਰਸੀ ਅੱਛਾ ਐਰ ਸ਼ਹਿਰ ਦਾ ਕ੍ਰਾਸ।
ਲਓ ਦੋਸਤੋ, ਬਾਕੀ ਜਿਹੜੇ ਵੀਰ ਨੂੰ ਮੈਨੂੰ ਲੱਗਦਾ ਵੀ ਹਰ ਕੋਈ ਵੀਰ ਪਾਰਖੂ ਆ, ਖਿਡਾਰੀ ਵੀਰ ਆ, ਜਿਹਨੂੰ ਜਿੱਦਾਂ ਸਮਝ ਲੱਗਦੀ ਆ ਉਦਾਂ ਤੁਸੀਂ ਦੇਖ ਲਿਓ। ਇੱਕ ਫੇਸ ਕੁਆਲਿਟੀ ਤੋਂ ਤੁਸੀਂ ਜੱਜਮੈਂਟ ਕਰੋਗੇ ਦੋਸਤੋ, ਜਿੱਦਾਂ ਆਪਾਂ ਮੋਸਟਲੀ ਆਪਾਂ ਦੇਖਦੇ ਆ ਜਰਸੀ ਬਰੀਡ, ਕਲਰ ਕੰਬੀਨੇਸ਼ਨ ਵੇਖ ਕੇ, ਇੱਕ ਵਾਈਟ ਇੱਕ ਰੈੱਡ ਵੇਖ ਕੇ ਤੇ ਨਾਰਮਲੀ ਲੇਵੇ ਹਵਾਨੇ ਦੀ ਪੂਰੀ ਖਬਰਦਾਰ।
ਬਾਕੀ ਸੰਧੂ ਸਾਹਿਬ ਲੇਵਾ ਵੇਖ ਲਓ ਜੀ, ਕਿਹੜਾ ਲੇਵਾ ਲੱਗਾ ਇਹਨੂੰ, ਬਹੁਤ ਇੱਧਰ ਵੇਖ ਲਓ, ਠੰਡੀ ਸੀਲ ਸਲੱਗ ਇੰਨੀ ਆ ਵੀ ਸੰਧੂ ਸਾਹਿਬ ਮੈਂ ਦੱਸ ਹੀ ਨਹੀਂ ਸਕਦਾ।
ਲਓ ਦੋਸਤੋ, ਕੋਈ ਕਾਹਲੀ ਨਹੀਂ ਗੀ ਤੇ ਪੂਰੀ ਨਰਮ, ਸਿੱਧਾ ਇੱਕ ਵਾਰੀ ਤੁਰਿਆ ਜੀ। ਸੋ ਫੁੱਲ ਹੈਵੀ ਬਾਡੀ weight, ਸੋ ਦੁੱਧ ਆਪਾਂ ਚੰਗੇ ਦੀ ਉਮੀਦ ਕਰ ਸਕਦੇ ਹਾਂ ਦੋਸਤੋ। ਬਖਾਲੇ ਤੋਂ ਇੱਕ ਮੋਸਟਲੀ ਸਾਰੇ ਵੀਰਾਂ ਨੇ ਜੱਜਮੈਂਟ ਕਰਨੀ ਹੁੰਦੀ ਆ। ਬਖਾਲਾ ਅੱਜ ਦੇ ਸਮੇਂ ਕਾਫੀ ਬਣੀ ਥਣੀ ਕਾਫੀ ਪਈ ਆ। 8-10 ਦਿਨਾਂ ਦੀ ਜੇਕਰ ਆਪਾਂ ਹੋਰ ਗੱਲ ਕਰ ਲਈਏ, ਜੇਕਰ 8 ਲੈ ਜੇ ਜਾਂ ਹਫਤਾ ਲੈ ਜੇ ਵੀ ਥੱਲੋਂ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਇਹਨੂੰ ਜਿੱਗ ਦਾ ਸੀਮਨ ਭਰਿਆ ਜੀ, ਜਰਸੀ ਦਾ ਉਹਨਾਂ ਭਰਾਇਆ ਹੈ।
ਸੋ ਨੈਕਸਟ ਜਿਹੜੀ ਦੋਸਤੋ ਅੱਗੇ ਗੱਭਣ ਆ। ਸੋ ਬਹੁਤ ਖੂਬਸੂਰਤ ਵਿਖਾਲਾ, ਸੋਹਣੇ ਹਾਈਟ ਲੈਂਥ ਦੇ ਵਿੱਚ ਸੋਹਣਾ ਸਟਰਕਚਰ। ਬਾਕੀ ਓਵਰਆਲ ਤੁਸੀਂ ਜਿਹੜੀ ਆ ਸਾਰੀ ਵੈੜ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਆਹ ਬੈਕ ਸਾਈਡ ਤੋਂ ਇੱਕ ਵਾਰੀ ਫੇਰ ਦੇਖ ਲਓ ਥਣ ਲੇਵੇ ਦੀ। ਸੋ ਚਾਰੇ ਥਣ ਦੋਸਤੋ ਵੰਡ ਕਾਫੀ ਚੰਗੀ ਆ, ਠੀਕ ਆ ਜੀ। ਠੀਕ ਆ ਜੀ। ਤੇ ਡਾਕਟਰ ਸਾਹਿਬ ਇਹਦੀ ਕੀ ਡਿਮਾਂਡ ਕਰਦੇ ਜੇ?
ਡਿਮਾਂਡ ਸੰਧੂ ਸਾਹਿਬ ਮੁੱਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 1 ਲੱਖ 10 ਕਰ ਲਈਏ, 1 ਲੱਖ 5 ਲੱਖ ਰੁਪਏ ਦੇ ਦਾਂਗੇ, ਉਹਦੇ ਵਿੱਚੋਂ ਵੀ ਸੰਧੂ ਸਾਹਿਬ 2000 ਰੁਪਏ ਛੱਡ।
ਹਾਂ ਹਾਂ, 2000 98 ਦੀ।
ਹਾਂਜੀ ਹਾਂਜੀ, 98,000 ਰੁਪਏ। ਹਾਂਜੀ ਹਾਂਜੀ।
ਲਓ ਦੋਸਤੋ, 98,000 ਦੀ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਸੋ ਫੁੱਲ ਰਾਜੀ, full heavy body weight, full ਵਜਨ ਤੇ ਹਰ ਪਾਸਿਓਂ ਪੂਰੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ। ਪੂਰੀ ਨਿੱਗਰ ਆ, ਭਾਰੀ ਸਰੀਰਕ ਬਣਤਰ ਆ, ਕੋਈ ਛੋਟੀ ਜਾਂ ਬਿਲਕੁਲ ਲਿੱਸੀ ਫਿੱਕੀ ਨਹੀਂ ਗੀ। ਇੱਥੇ ਆਣ ਕੇ ਤੁਸੀਂ ਵੇਖ ਲਿਓ।
ਬਾਕੀ ਕਿਸੇ ਨੇ ਸੰਧੂ ਸਾਹਿਬ ਆਨਲਾਈਨ ਵੀ ਲੈਣੀ ਪਿੱਛੇ ਦੀ ਤੇ ਭੂਰ ਛੱਟੇ ਦੀ ਆਪਣੀ ਗਰੰਟੀ ਆ।
ਹਾਂਜੀ ਹਾਂ
ਵੀਡੀਓ ਕਾਲ ਦੇ ਵਿੱਚ ਸੰਧੂ ਸਾਹਿਬ ਕਿਸੇ ਨੇ ਕਿਲੋ ਚੋਣੀ ਜਾਂ 2 ਕਿਲੋ ਚੋਣੀ ਆ, ਉਹ ਵੀਡੀਓ ਕਾਲ ਦੇ ਵਿੱਚ ਹੀ ਆਪਾਂ ਚਵਾ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਡਾਕਟਰ ਸਾਹਿਬ।
ਹਾਂਜੀ।
ਲਓ 98,000 ਇਹਦਾ ਲੈਣ ਦੇਣ ਕਿਹਾ। ਬਾਕੀ ਮੇਰਾ ਵੀਰ ਇੱਥੇ ਆਓ, ਆਪਦੇ ਅੱਖੀ ਤੁਸੀਂ ਵੇਖ ਲਿਆ ਜੀ ਵੀ ਹੈ ਕੀ ਸ਼ੈ ਆ।
ਸੰਧੂ ਸਾਹਿਬ, ਜੇ ਕੋਈ ਆਣ ਕੇ ਵੀਰ ਭੈਣ ਭਰਾ ਵੇਖੋ ਦਰਸ਼ਨ ਕਰੂਗਾ ਨਾ ਗਾਂ ਦੇ, ਉਹਦੀ ਰੂਹ ਖੁਸ਼ ਹੋ ਜਾਊਗੀ।
ਹਾਂਜੀ ਹਾਂਜੀ, ਬਹੁਤ ਖੂਬਸੂਰਤ, ਬਹੁਤ ਵਧੀਆ ਚੰਗੇ ਸੋਹਣੇ ਢਾਂਚੇ ਦੀ ਵਹਿੜ ਆ, ਫੁੱਲ ਵੱਡੇ ਕੱਦ ਬੁੱਤ ਵਿੱਚ।
ਹਾਂਜੀ, ਬਹੁਤ ਘੱਟ ਸੰਧੂ ਸਾਹਿਬ ਇਹੋ ਜਿਹੀਆਂ ਵਹਿੜਾਂ ਵੇਖਣ ਨੂੰ ਮਿਲਦੀਆਂ ਜੀ।
ਹਾਂਜੀ ਹਾਂਜੀ,
ਥਾਣ ਵੇਖੋ ਜੀ ਕਿੰਨਾ ਸੋਹਣਾ ਲੱਗਾ ਜੀ, ਗੁਲਾਬੀ ਥਾਣਿਆ।
ਹਾਂ ਹਾਂ, ਲਓ ਜੀ। ਸੋ ਜਿੰਨੀ ਦੋਸਤੋ ਸਲਾਉਤ ਕਰ ਲਓ ਉਨੀ ਥੋੜੀ ਆ ਪਸ਼ੂ ਦੀ, ਵੀ ਖੂਬੀਆਂ ਹੀ ਖੂਬੀਆਂ ਕਰਮ ਵਾਲੀ ਦੇ ਵਿੱਚ, ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਨੈਕਸਟ ਅਗਲੀ ਦੋਸਤੋ ਇੱਕ ਵਹਿੜ ਤੁਹਾਨੂੰ ਦਿਖਾਉਣੇ ਆ। ਇਹ ਕ੍ਰਾਸ ਅੰਗ ਦੇ ਵਿੱਚ ਹੀ ਆ, HF breed ਦੇ ਵਿੱਚ ਵੀ ਕ੍ਰਾਸ ਅੰਗ।
HF cross ਦੇ ਵਿੱਚ ਆ ਸੰਧੂ ਸਾਹਿਬ। ਇਹ ਸੂਈ ਨੂੰ ਅੱਜ ਤੀਜਾ ਦਿਨ ਹੋਇਆ ਏ, ਨਾੜੂ ਨਾਲ ਹੀ ਆ, ਗਿੱਲਾ ਨਾੜੂ ਹੀ ਆ ਜੀ, ਤੇ ਮੇਲ ਕਾਫ ਆ, ਬੱਚੇ ਨੂੰ ਜਨਮ ਦਿੱਤਾ।
ਹਾਂਜੀ, ਅੱਛਾ ਜੀ, ਅੱਛਾ ਜੀ। ਲਓ ਜੀ, ਮਗਰ ਬੱਚਾ ਬਿਲਕੁਲ ਗਿੱਲਾ ਨਾੜੂ ਆ ਬੱਚੇ ਦੇ ਨਾਲ ਆ, ਨਾੜੂ ਨਾਲ ਆ ਬੱਚੇ ਦੇ।
ਤੇ ਸੰਧੂ ਸਾਹਿਬ ਇਸ ਵਕਤ ਇਹਦੇ ਥੱਲੇ 16 ਲੀਟਰ ਬੋਲਾ ਇੱਥੇ ਹਾਜ਼ਰ ਹੈਗਾ ਏ।
16 ਲੀਟਰ
15 ਦੀ ਆਪਣੀ ਗਰੰਟੀ, ਕੋਈ ਕੰਡਾ ਲੈ ਕੇ ਆ ਜੇ, ਕੋਈ ਲੀਟਰ ਲੈ ਕੇ ਆ ਜੇ।
ਹਾਂ ਹੈ। ਦੂਜੇ ਆ ਜੀ।
ਹਾਂਜੀ, ਦੂਜੇ ਸੂਏ।
ਲਓ ਜੀ, ਦੂਜੇ ਸੂਬੇ ਦੋਸਤੋ 15 ਲੀਟਰ ਵੀਰ ਸਾਹਿਬ ਕਹਿੰਦਾ ਵੀ ਪੂਰੀ ਤਸੱਲੀ ਆਪਣੀ।
ਸੰਧੂ ਸਾਹਿਬ ਘਰ ਜਦੋਂ ਆਪਾਂ ਵੈੜ ਲਈ ਨਾ, ਜਿਹੜਾ ਸਹੀ ਦੁੱਧ ਕੱਢਿਆ ਜੀ ਇਹਨੇ 19 ਤੇ 20 ਲੀਟਰ ਦੁੱਧ ਜਿਹੜਾ ਪਹਿਲਣ ਨੇ ਜੀ ਸਹੀ ਦੁੱਧ ਭਰਿਆ ਏ।
ਹਾਂਜੀ, 19-20 ਤੇ ਚੱਲੀ ਹੈ,
ਬਾਕੀ ਆ ਵੇਖ ਲਓ ਜੀ ਬੋਡੀ ਸਟਰਕਚਰ ਕਿੱਡਾ ਵਧੀਆ, ਕਿੰਨੀ ਲੰਮੀ ਆ, ਫੇਸ ਕੁਆਲਿਟੀ ਵੀ ਕਿੰਨੀ ਜ਼ਿਆਦਾ ਸੋਹਣੀ ਆ।
ਬਿਲਕੁਲ ਸਹੀ ਹੈ ਜੀ। ਬਾਕੀ ਜਵਾਬ ਪਸਮਾ ਦੀ ਚੰਗੀ ਡਾਕਟਰ।
ਬਾਕੀ ਚੋਣ ਨੂੰ ਇੱਧਰ ਦੇਖਿਓ ਭਾਜੀ,
ਲਓ ਵੀ ਦੋਸਤੋ, ਆ ਕਰੋ ਚੈੱਕ, ਠੀਕ ਆ ਜੀ।
ਕੋਈ ਭੂਰ ਨਹੀਂ ਜੀ।
ਲਓ ਵੀ, ਸੋ ਇੱਕ ਨੰਬਰ ਚਵਾਈ ਆ ਤੇ ਬਿਲਕੁਲ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਖੁੱਲੇ ਦਿਖਾਉਣੇ ਆ ਦੋਸਤੋ ਲੰਮਾ, ਤੇ ਵਧੇਰੇ ਗੱਲਬਾਤ ਸਮਝ ਆਊਗੀ ਤੁਹਾਨੂੰ। ਆਹ ਦੇਖਿਓ ਜਰਾ, ਠੀਕ ਆ ਜੀ। ਵਿਰਲ ਵੁਰਲ ਕਾਫੀ ਚੰਗੀ ਹੈ ਦੋਸਤੋ ਆਪਸੀ ਥਣਾਂ ਦੀ, ਸੋ ਵੰਡ ਚੰਗੀ ਆ। ਤੇ 15 ਕੁ ਕਿਲੋ ਇਸ ਵਕਤ ਮੇਰਾ ਵੀਰ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਬੌਲਾ ਮੰਨ ਲਿਓ, ਕਿਉਂਕਿ ਤੀਜਾ ਕੁ ਦਿਨ ਅੱਜ ਹੋਇਆ ਸੂਈ ਨੂੰ। ਬੱਚੇ ਦੇ ਨਾਲ ਨਾੜੂਆ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੱਤਾ। ਹਾਈਟ ਲੈਂਥ ਵਧੀਆ, ਰੰਗ ਪ੍ਰਿੰਟ ਜਿਹੜਾ ਡੱਬੀ ਆ, ਠੀਕ ਆ ਜੀ।
ਬਾਕੀ ਚਵਾਈ ਬੜੀ ਵਧੀਆ ਸੰਧੂ ਸਾਹਿਬ ਲੱਗੀ ਹੈ ਜੀ।
ਹਾਂਜੀ
ਸਭ ਤੋਂ ਵੱਡੀ ਗੱਲ ਮੇਨ ਚਵਾਈ ਦੀ ਆ।
ਬਿਲਕੁਲ,
ਕਿਸੇ ਨੇ ਵੀਰ ਭੈਣ ਭਰਾ ਨੇ ਜਿਸ ਤਰ੍ਹਾਂ ਮਰਜ਼ੀ ਇੱਥੇ ਬਹਿਣਾ ਉੱਥੇ ਬਹਿ ਜੇ, ਖੁੱਲੇ ਰਸਾ ਛੱਡ ਕੇ।
ਆਹ ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ, ਠੀਕ ਆ ਜੀ। ਸੋ ਥਣ ਬਹੁਤ ਸੋਹਣੇ ਆ, ਬਿਲਕੁਲ ਪਤਲੇ ਥਣ ਪੂਣੀਆਂ ਵਰਗੇ, ਤੇ ਚੁਆਈ ਪੋਲੀ ਆ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵਿੱਚੇ ਦਿਖਾ ਦਿੱਤੀ ਆ। ਸੋ ਕੱਦ ਸੋਹਣਾ, ਸੈਕੰਡ ਟਾਈਮਰ ਆ, ਤੇ ਦੁੱਧ ਸੋਹਣਾ ਚਵਾ ਦੂਗੀ ਫਿਲਹਾਲ।
ਬਾਕੀ ਬਾਡੀ ਵੇਖ ਲਓ ਸੰਧੂ ਸਾਹਿਬ ਕਿੰਨੀ ਲੰਮੀ ਆ ਜੀ, ਫੇਸ ਕੁਆਲਿਟੀ ਵੀ ਬੜੀ ਸੋਹਣੀ ਹੈ।
ਹਾਂਜੀ, ਲਓ ਜੀ, ਜਿਹੜਾ ਅੱਜ ਮੌਕੇ ਤੇ ਦੁੱਧ ਆ ਉਹਦੀ ਆਪਾਂ ਗੱਲ ਕਰ ਦਿੱਤੀ ਆ ਦੋਸਤੋ, ਜੋ ਅੱਜ ਭਾਂਡੇ ਵਿੱਚ ਪੈਂਦਾ ਦੁੱਧ ਆ।
ਹਾਂਜੀ, 15-16 ਲੀਟਰ ਹੈ ਵਕਤ ਬੋਲੇ ਜੀ।
ਤੇ ਫਿਲਹਾਲ।
ਠੀਕ ਹੈ ਜੀ, ਭਰਾ ਦਿਓ, ਭਰਾ ਦਿਓ, ਹੋਰ ਭਰਾ ਦਿਓ, ਕੋਈ ਨਹੀਂ।
ਚੁਆਈ ਸੰਧੂ ਸਾਹਿਬ ਆਪਾਂ ਇੱਕ ਵਾਰੀ ਕਈ ਦੇ ਵੀਰ ਭੈਣ ਭਰਾ ਕਹਿੰਦੇ ਥੱਲੇ ਨਹੀਂ ਦੁੱਧ ਚੋਣਾ ਚਾਹੀਦਾ, ਤਾਂ ਕਰਕੇ ਆਪਾਂ ਚੋਇਆ ਨਹੀਂ ਉਦੋਂ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਲਓ ਵੀ ਦੋਸਤੋ, ਇੱਕ ਵਾਰੀ ਹੋਰ ਆਪਾਂ ਤੁਹਾਨੂੰ ਚੋ ਕੇ ਵਿਖਾ ਦਿੰਦੇ ਇੱਧਰੋਂ।
ਕੋਈ ਭੂਰ ਛੱਟਾ ਨਹੀਂ ਸੰਧੂ ਸਾਹਿਬ,
ਲਓ ਜੀ, ਮੋਟੀ ਧਾਰ ਆ ਦੋਸਤੋ, ਠੀਕ ਹੈ ਜੀ, ਬਿਲਕੁਲ ਪੋਲੀ ਗੰਨੇ ਵਰਗੀ ਚਵਾਈ ਆ, ਮੋਟੀ ਉਂਗਲ ਉਂਗਲ ਜਿਹੜੀ ਧਾਰ ਆ ਤੁਸੀਂ ਵੇਖੋ। ਇੱਕ ਹੁੰਦੀ ਕਹਿਣ ਵਾਲੀ ਗੱਲ ਨਹੀਂ ਗੀ ਇਕੱਲੀ ਵੀ, ਜੋ ਤੁਹਾਨੂੰ ਬਿਲਕੁਲ ਦਿਖਾਵਾਂਗੇ ਉਹਦੇ ਬੇਸ ਤੇ ਆਪਾਂ ਗੱਲ ਕਰਾਂਗੇ।
ਵੇਖ ਲਓ ਸੰਧੂ।
ਬਹੁਤ ਵਧੀਆ ਚੰਗੀ ਚਵਾਈ ਹੈ, ਠੀਕ ਹੈ ਜੀ। ਸੋ ਵੰਡ ਵੁੰਡ ਆਪਸੀ ਥਣਾਂ ਦੀ ਇੱਕ ਵਾਰੀ ਫੇਰ ਵੇਖੋ, ਆਹ ਕਰੋ ਚੈੱਕ ਜੀ।
ਬਾਕੀ ਥਾਨੀ ਸੰਧੂ ਸਾਹਿਬ ਇਹਦੇ ਨਾਲ ਦਾ ਮਿਲਦਾ ਜੀ, ਬਹੁਤ ਘੱਟ ਥਣ ਮਿਲਦੇ।
ਹਾਂ, ਥਣ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ, ਬਹੁਤ ਵਧੀਆ। ਠੀਕ ਹੈ ਜੀ। ਤੇ ਡਾਕਟਰ ਸਾਹਿਬ, ਕੀ ਡਿਮਾਂਡ, ਕੀ ਮੁੱਲ ਵਾਲੀ ਇਹਦੀ ਵੀਰ ਰਹੂਗੀ?
ਮੁੱਲ ਵਾਲੀ ਸੰਧੂ ਸਾਹਿਬ ਵੈੜ ਤੇ ਵੱਡੀ ਆ, ਮੁੱਲ ਛੋਟਾ ਹੈ।
ਹੂੰ ਹੂੰ
ਮੁੱਲ ਕਰਨ ਨੂੰ ਆਪਾਂ 62,000 ਰੁਪਏ ਕਰਦੇ ਆ ਤੇ 60,000 ਦੀ।
ਹਾਂ, 60,000 ਦੀ।
ਹਾਂਜੀ ਕਰ ਦਾਂਗੇ ਸੰਧੂ ਸਾਹਿਬ, 1000 ਰੁਪਈਆ ਹੋਰ ਛੋਟ ਕਰ ਦਿੰਦੇ ਆ ਜੀ।
ਹੋਰ ਵੀ ਕਰਦੇ ਆ ਜ਼ਮਾਨ ਤਾਨ? ਬਿਲਕੁਲ ਬਿਲਕੁਲ। ਅੱਛਾ, 60 ਚੋਂ?
ਹਾਂਜੀ ਹਾਂਜੀ, 1000 ਰੁਪਈਆ।
ਲਓ ਜੀ, 60,000 ਦੇ ਵਿੱਚੋਂ ਹੋਰ 1000 ਤਾਂ 1000 ਖੰਡ ਮਾਨਤਾਨ ਹੋ ਜੂ, ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਸੰਧੂ ਸਾਹਿਬ ਕਿਸੇ ਨੇ ਵੀ 21 ਲੀਟਰ ਵਾਲੀ ਨਹੀਂ ਦੇਣੀ।
ਹਾਂ ਬਿਲਕੁਲ।
ਹਾਂਜੀ, ਅਗਲੇ ਨਾੜੂ ਦੇ ਵਿੱਚ ਬੱਚਾ ਵੇਖ ਲਓ, ਇਹ ਨਹੀਂ ਕੋਈ ਗੱਲ।
ਔਰ ਨਾਲੇ ਚਲੋ ਲਓ ਵੀ ਦੋਸਤੋ, ਬੱਚਾ ਮਗਰ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੱਤਾ।
ਤੇ ਫਿੱਟ ਲੇਵੇ ਦੀ ਪਿੱਛੋਂ ਵੀ ਲੇਵਾ ਵਿਖਾ ਦਿਓ, ਬੰਦ ਲੇਵੇ ਦੀ ਵਹਿੜ ਆ ਵੇਖ ਲਓ।
ਪੂਰੀ ਫਿਟਿੰਗ ਆ ਬੈਕ ਸਾਈਡ ਤੋਂ, ਬਿਲਕੁਲ ਕਸਮੇ ਲੇਵੇ ਦੇ ਵਿੱਚ ਆ, ਠੀਕ ਆ ਜੀ। ਸੋ ਫਿਕਸ ਹਵਾਨੇ ਚੱਡੇ ਵਾਲੀਆਂ ਵਹਿੜਾਂ ਨਾਰਮਲੀ ਚਲੋ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਦੁੱਧ ਸੋਹਣਾ ਭਰਾ ਦਿੰਦੀਆਂ ਨੇ। ਫਿਕਸ ਹਵਾਨੇ ਚੱਡੇ ਦੇ ਵਿੱਚ ਵਿਰਲ ਬੁਰਲ ਆਪਸੀ ਬਹੁਤ ਚੰਗੀ, ਤੇ 60,000 ਦੇ ਵਿੱਚੋਂ 1000 ਖੰਡ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏਗਾ ਇਹਦਾ। ਤੇ ਇਹ ਦੋ ਨਗ ਸੀਗੇ ਭਰਾਵੋ ਜਿਹੜੇ ਅੱਜ ਆਪਾਂ ਦਿਖਾਉਣੇ ਸੀਗੇ ਡਾਕਟਰ ਸਾਹਿਬ ਉਹਨਾਂ ਦੇ ਫਾਰਮ ਤੋਂ। ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ। ਬਾਕੀ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਤੇ ਇੱਕ ਡਾਕਟਰ ਸਾਹਿਬ ਨੰਬਰ ਬੋਲ ਗਏ ਆਪਣੇ।
ਨੰਬਰ ਸੰਧੂ ਸਾਹਿਬ 8439933549, 8439933549, ਪਿੰਡ ਵੱਡੇ ਸਭਰਾ ਜੀ।
ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਪਿੰਡ, ਲੋਕੇਸ਼ਨ,
ਬਾਕੀ ਤੁਹਾਨੂੰ ਪਹਿਲਾਂ ਕਿਹਾ ਕਿ ਇਹਨੇ ਆਨਲਾਈਨ ਲੈਣੀ ਹੈ ਤਾਂ ਵੀ ਪਿੱਛੇ ਦੀ ਤੇ ਭੂਰ ਦੀ ਆਪਣੀ ਗਰੰਟੀ ਹੈ ਜੀ।
ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਦੋਸਤਾਂ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।